ਪਬਲਿਕ ਜੋ ਹਮੇਸ਼ਾ ਹੀ ਟ੍ਰੈਫਿਕ ਰੂਲ ਨੂੰ ਤੋੜਦੀ ਹੈ, ਜਿਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਹਰ ਵਾਰ ਅਜਿਹੀਆਂ ਸਕੀਮਾਂ ਚਲਾਉਂਦੇ ਨੇ, ਅਜਿਹੀ ਮੁਹਿੰਮ ਚਲਾਉਂਦੇ ਨੇ ਤਾਂ ਕਿ ਲੋਕਾਂ ਨੂੰ ਟ੍ਰੈਫਿਕ ਦੇ ਨਿਯਮਾਂ ਬਾਰੇ ਅਵੇਅਰ ਕੀਤਾ ਜਾ ਸਕੇ। ਲੇਕਿਨ ਪਬਲਿਕ ਜਿਹੜੀ ਉਹ ਫਿਰ ਵੀ ਬਾਜ਼ ਨਹੀਂ ਆਉਂਦੀ, ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਨਹੀਂ ਕਰਦੀ ਤੇ ਜਦੋਂ ਹਾਦਸਾ ਵਾਪਰ ਜਾਂਦਾ ਹੈ ਤੇ ਇੱਕ ਦੂਜੇ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ ਕਿ ਉਸ ਦੀ ਗਲਤੀ ਸੀ ਜਾਂ ਫਿਰ ਆਪਣੀ ਗਲਤੀ ਸੀ। ਅਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਟ੍ਰੈਫਿਕ ਪੁਲਿਸ ਦੇ ਵੱਲੋਂ ਐਲੀਵੇਟਡ ਰੋਡ ਤੇ ਨਾਕਾਬੰਦੀ ਕੀਤੀ ਗਈ ਹੈ, ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਓਵਰ ਸਪੀਡ ਦੀ ਚੈਕਿੰਗ ਕੀਤੀ ਜਾ ਰਹੀ ਹੈ, ਹੈਲਮਟ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਚਲਾਨ ਵੀ ਕੱਟੇ ਜਾ ਰਹੇ ਨੇ, ਕਿਉਂਕਿ ਪਬਲਿਕ ਜਿਹੜੀ ਹੈ ਉਹ ਬਾਜ਼ ਨਹੀਂ ਆ ਰਹੀ, ਨਿਯਮਾਂ ਨੂੰ ਫੋਲੋ ਨਹੀਂ ਕਰ ਰਹੀ, ਜੋ ਟ੍ਰੈਫਿਕ ਰੂਲਸ ਨੇ ਉਹ ਨਹੀਂ ਮੰਨ ਰਹੀ, ਜਿਸ ਦੇ ਕਰਕੇ ਟ੍ਰੈਫਿਕ ਪੁਲਿਸ ਨੂੰ ਬਾਰ-ਬਾਰ ਨਾਕੇਬੰਦੀ ਕਰਕੇ ਚੈਕਿੰਗ ਕੀਤੀ ਜਾਂਦੀ ਹੈ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਓਵਰ ਸਪੀਡ ਗੱਡੀਆਂ ਆਉਣ ਕਾਰਨ ਐਕਸੀਡੈਂਟ ਹੋ ਜਾਂਦੇ ਨੇ, ਜਿਸ ਦੇ ਕਾਰਨ ਸਿਰ ਵਿੱਚ ਸੱਟ ਲੱਗ ਜਾਂਦੀ ਹੈ, ਪਰ ਲੋਕਾਂ ਨੇ ਹੈਲਮਟ ਵੀ ਨਹੀਂ ਪਾਉਣਾ ਆ, ਓਵਰ ਸਪੀਡ ਵੀ ਚੱਲਣਾ ਆ ਤੇ ਹੈਲਮਟ ਵੀ ਨਹੀਂ ਪਾਉਣਾ ਆ, ਤੇ ਜਦੋਂ ਕੋਈ ਹਾਦਸਾ ਵਾਪਰ ਜਾਂਦਾ ਆ ਤਾਂ ਫਿਰ ਜ਼ਿੰਮੇਵਾਰ ਠਹਿਰਾਉਣ ਲੱਗ ਜਾਂਦੇ ਨੇ ਕਿ ਸ਼ਾਇਦ ਸਾਹਮਣੇ ਵਾਲੀ ਗਲਤੀ ਹੈ ਜਾਂ ਫਿਰ ਪਿੱਛੇ ਵਾਲੇ ਦੀ ਗਲਤੀ ਹੈ। ਇਸ ਕਰਕੇ ਜਾਗਰੂਕ ਜਿਹੜਾ ਹੈ ਹਰ ਵਾਰ ਨਾਕਾਬੰਦੀ ਕਰਕੇ ਲੋਕਾਂ ਨੂੰ ਕੀਤਾ ਜਾਂਦਾ ਹੈ ਤਾਂ ਜੋ ਉਹ ਹਾਦਸੇ ਹੋਣ ਤੋਂ ਬਚ ਜਾਣ। ਤੇ ਇਸੇ ਮਾਮਲੇ ਨੂੰ ਲੈ ਕੇ ਜਦੋਂ ਡੀਸੀਪੀ ਹਰਪਾਲ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ, ਜੋ ਕਿ ਉੱਥੇ ਮੌਜੂਦ ਸੀ, ਤਾਂ ਉਹਨਾਂ ਨੇ ਸੜਕ ਸੁਰੱਖਿਆ ਨੂੰ ਲੈ ਕੇ ਕੀ ਕੁਝ ਕਿਹਾ, ਉਹ ਸੁਣਦੇ ਹਾਂ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ, SMZ News.
ਅਲਫਾ ਮਾਲ ਦੇ ਬ੍ਰਿਜ ਦੇ ਉੱਪਰ, ਇਹਦੇ ਬਾਰੇ ਕੀ ਹੈ ਇਸ
ਇਹ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਦੀਆਂ ਹਦਾਇਤਾਂ ਦੇ ਉੱਤੇ ਅੱਜ ਐਲੀਵੇਟ ਰੋਡ ਦੇ ਉੱਤੇ ਓਵਰ ਸਪੀਡ ਤੇ ਜਿਹੜੇ ਵਿਦਆਊਟ ਹੈਲਮਟ ਜਿਹੜੇ ਚੱਲਦੇ ਨੇ ਉਹਨਾਂ ਦੇ ਉੱਤੇ, ਹੈਲੋ, ਉਹਨਾਂ ਦਾ ਜਿਹੜਾ ਅਸੀਂ ਜਿਹੜਾ ਨਾਕਾ ਲਾ ਕੇ ਚਲਾਨ ਕਰ ਰਹੇ ਹਾਂ। ਇਹ ਲੋਕਾਂ ਦੀ ਭਲਾਈ ਵਾਸਤੇ। ਵੇਖੋ, ਜੇ ਓਵਰ ਸਪੀਡ ਚੱਲਦੇ ਆ, ਜੇ ਨਹੀਂ ਕੋਈ ਡਿੱਗ ਗਏਗਾ, ਸਿਰ 'ਚ ਸੱਟ ਲੱਗੇਗੀ, ਉਹਦਾ ਨੁਕਸਾਨ ਹੋਏਗਾ। ਔਰ ਵੇਖੋ, ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਦੋਂ ਦੇ ਇਹ ਹੈਲਮਟ, ਸੀਟ ਬੈਲਟ ਦੇ ਚਲਾਨ ਹੋਣੇ ਸ਼ੁਰੂ, ਉਦੋਂ ਦੀ ਮੌਤਾਂ ਦੀ ਦਰ ਘਟੀ ਹੈ। ਇਸ ਕਰਕੇ ਰੋਡ ਸੇਫਟੀ ਦੇ ਤਹਿਤ ਵਿਦਆਊਟ ਜਿਹੜੇ ਆ ਹੈਲਮਟ ਜਿਹੜੇ ਉਹਨਾਂ ਦੇ ਮੈਕਸਿਮਮ ਚਲਾਨ ਕੀਤੇ ਜਾ ਰਹੇ ਆ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜਾ ਵੀ ਬੰਦਾ ਸ਼ਹਿਰ ਦੇ ਵਿੱਚ ਵਿਦਆਊਟ ਹੈਲਮਟ ਆਏਗਾ, ਉਸ ਦਾ ਚਲਾਨ ਕੀਤਾ ਜਾਏਗਾ। ਜਾਂ ਪੱਗ ਬੰਨੇਗਾ ਜਾਂ ਹੈਲਮਟ ਪਾਏਗਾ, ਦੋ ਹੀ ਚੀਜ਼ਾਂ ਨੇ, ਜਾਂ ਬੰਦਾ ਪੱਗ ਬੰਨੇਗਾ ਜਾਂ ਹੈਲਮਟ ਪਾਏਗਾ। ਇਹ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਸਖਤ ਹਦਾਇਤਾਂ।
ਸਰ, ਜਿਹੜੇ ਓਵਰ ਸਪੀਡ ਜਾ ਰਹੇ ਨੇ, ਉਹਨਾਂ ਦੇ ਕਿੱਦਾਂ ਇਹਦਾ ਚਲਾਨ ਹੈ, ਕੀ ਕਿਸ ਤਰ੍ਹਾਂ ਉਹਦਾ ਜੁਰਮਾਨਾ?
ਜਿਹੜੇ ਓਵਰ ਸਪੀਡ ਨੇ ਉਹਨਾਂ ਦਾ ਚਲਾਨ ਜਿਹੜਾ ਵਾ ਉਹ ਅਸੀਂ ਕਰ ਰਹੇ ਹਾਂ। ਉਹਨਾਂ ਦਾ ਚਲਾਨ ਜਿਹੜਾ ਕੋਰਟ ਦਾ ਕਰਦੇ ਹਾਂ, ਉਹ ਕੋਰਟ 'ਚ ਭੁਗਤਦੇ।
ਤੇ ਜਿਹੜੇ ਸਰ ਆਨਲਾਈਨ ਚਲਾਨ ਨੇ, ਉਹ ਕਿਹਨਾਂ ਕਿਹਨਾਂ ਦੇ ਚਲਾਨ?
ਆਨਲਾਈਨ ਜਾਂ ਸੀਟ ਬੈਲਟ ਦਾ ਜੀ ਮਸ਼ੀਨ ਦੇ ਨਾਲ ਹੀ ਕਰਦੇ, ਜਿਹਦੀ ਗੂਗਲ ਪੇਮੈਂਟ ਹੁੰਦੀ ਆ। ਵਿਦਆਊਟ ਹੈਲਮਟ 1000 ਰੁਪਇਆ ਜੁਰਮਾਨਾ ਜੀ, ਉਹਦੀ ਅਸੀਂ ਜਿਹੜੀ ਆ ਗੂਗਲ ਪੇਮੈਂਟ ਦੇ ਰਾਹੀਂ ਕਰ ਰਹੇ ਹਾਂ।
ਜਿਹੜਾ ਸੀਟ ਬੈਲਟ ਦਾ ਵਾ, ਉਹ 500 ਰੁਪਏ ਜੁਰਮਾਨਾ ਜੀ, ਉਹਦੀ ਅਸੀਂ ਕਰ ਰਹੇ ਹਾਂ ਜੀ। ਇਸ ਤਰ੍ਹਾਂ ਜਿਹੜੀਆਂ ਵੱਖ-ਵੱਖ ਨੇ, ਜਿਨ੍ਹਾਂ ਦੇ ਵਿੱਚ ਗੂਗਲ ਪੇਮੈਂਟ ਦੇ ਜੁਰਮਾਨੇ ਨੇ, ਉਹਨਾਂ ਨੇ ਅਸੀਂ ਕਰ ਰਹੇ ਹਾਂ। ਕਈਆਂ ਲੋਕਾਂ ਕੋਲ ਜਿਹੜਾ ਦੂਜੀ ਪੇਮੈਂਟ ਜ਼ਿਆਦਾ ਹੈਵੀ ਹੋਣ ਕਰਕੇ 5000, 10,000 ਰੁਪਏ ਉਹਦੀ ਜਿਹੜੀ ਆ ਪੇ ਨਾ ਕਰਨ ਕਰਕੇ ਉਹ ਕਿਉਂਕਿ ਗੂਗਲ ਪੇਮੈਂਟ ਵੀ ਨਹੀਂ ਕਰ ਸਕਦੇ, ਉਹਨਾਂ ਦੇ ਫਿਰ ਕੋਰਟ ਦੇ ਕਰਦੇ।
ਸਰ, ਜਿਹੜੇ ਬੁਲਟ ਪਟਾਕਿਆਂ ਵਾਲੇ ਅਜੇ ਵੀ ਲੋਕ ਚਲਾ ਰਹੇ ਨੇ, ਉਹਨਾਂ ਦਾ ਕੀ ਕੀਤਾ ਜਾ ਰਿਹਾ?
ਬੁਲਟ ਪਟਾਕਿਆਂ ਵਾਲਾ ਜਿਹੜਾ ਜੀ, ਉਹਨਾਂ ਨੂੰ ਅਸੀਂ ਬਾਉਂਡ ਕਰ ਦਿੰਦੇ ਹਾਂ ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਂਦੀ।